ਤੋਂ ਵੱਡੀ ਤੇ ਅਹਿਮ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੱਜ ਕਿਸਾਨਾਂ ਦਾ ਹੋਵੇਗਾ ਵੱਡਾ ਏਕਾ। ਚੰਡੀਗੜ੍ਹ ਦੇ ਵਿੱਚ ਤੜਕਸਾਰ ਪਹੁੰਚ ਗਏ ਕਿਸਾਨ ਲੀਡਰ ਸਰਵਣ ਸਿੰਘ ਪੰਧੇਰ। ਅੱਜ ਦੋਵੇਂ ਫੋਰਮਾਂ ਦੀ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੇ ਨਾਲ ਅਹਿਮ ਮੀਟਿੰਗ ਆ ਏਕਤਾ ਨੂੰ ਲੈ ਕੇ। ਤਾਂ ਏਕਤਾ ਅੱਜ ਹੋਵੇਗੀ ਜਾਂ ਨਹੀਂ, ਇਹ ਸਮਾਂ ਦੱਸੇਗਾ, ਪਰ ਉਸ ਤੋਂ ਪਹਿਲਾਂ ਹੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਖੁਸ਼ੀ ਦੀ ਖਬਰ ਸੁਣਾ ਦਿੱਤੀ ਆ। ਕੀ ਖੁਸ਼ੀ ਦੀ ਖਬਰ ਸੁਣਾਈ ਆ, ਇੱਕ ਵਾਰ ਤੁਹਾਨੂੰ ਪੰਧੇਰ ਦੀ ਜ਼ੁਬਾਨੀ ਸੁਣਾਉਂਦੇ ਆ।
मैं सरवण सिंह पंधेर इस समय चंडीगढ़ से बोल रहा हूं। आज दोनों फोरम, किसान मजदूर मोर्चा भारत, S K M non political Bharat, जो लगातार प्रयास कर रहा है, जो मोदी सरकार है वो लगातार ग्लोबलाइजेशन की, कॉरपोरेट की नीतियां पूरे भारत के ऊपर जबरदस्ती लाद रही हैं और जिस तरह से कृषि क्षेत्र को कारपोरेट के हवाले करने का निर्णय लिया उन्होंने, और जो एम एस पी लीगल गारंटी कानून और देश के किसान को कर्ज मुक्त करना है और मांगे हैं हमारी बारह, इन सबको लेकर जो देश का किसान और खेत मजदूर चाहता है, सभी देश की यूनियन एक होकर भारत सरकार के खिलाफ आंदोलन करे, उस एकता के प्रयास को आगे बढ़ाने के लिए और आज एकता सफलता में बदले। और क्या-क्या कारण रहे हैं जो रुकावट बन रहे हैं, किन-किन कारणों को दूर करना पड़ेगा, ये सब के ऊपर आज मंथन करेंगे। और हमारे आप प्रयास होगा कि आज लगभग समुच्ची एकता की घोषणा आज हो, ऐसा हम चाहेंगे। इसके लिए आज चंडीगढ़ में दोनों फोरम और तीसरा फोरम एस के एम भारत, उनके साथ मीटिंग वार्ता में बैठकर एकता करने के लिए पूरा जद्दोजहद की जाएगी। धन्यवाद।
ਤਾਂ ਤੁਸੀਂ ਸੁਣਿਆ, ਸਰਵਣ ਸਿੰਘ ਪੰਧੇਰ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅੱਜ ਇਹ ਮੀਟਿੰਗ ਏਕਤਾ ਦੇ ਵਿੱਚ ਜ਼ਰੂਰ ਬਦਲਦੀ ਹੋਈ ਨਜ਼ਰ ਆਵੇਗੀ, ਜਿਸ ਤੋਂ ਬਾਅਦ ਅਸੀਂ ਜੋ ਬਾਰਾਂ ਤੇਰਾਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਮੋਰਚਾ ਲਾਇਆ, ਉਸ ਮੋਰਚੇ ਨੂੰ ਹੋਰ ਵੀ ਮਜ਼ਬੂਤੀ ਮਿਲੇਗੀ। ਤੇ ਹੁਣ ਦਿੱਲੀ ਕੂਚ ਦਾ ਵੀ ਕਿਸਾਨਾਂ ਦੇ ਵੱਲੋਂ ਪਹਿਲਾਂ ਐਲਾਨ ਕੀਤਾ ਹੋਇਆ, ਪੱਚੀ ਮਾਰਚ ਨੂੰ ਦਿੱਲੀ ਕੂਚ ਕਰਨਗੇ। ਤਾਂ ਕੀ ਇਕੱਠੇ ਹੋ ਕੇ ਦਿੱਲੀ ਕੂਚ ਕਰਨਗੇ ਜਾਂ ਫਿਰ ਪਹਿਲਾਂ ਦੀ ਤਰ੍ਹਾਂ ਸੌ ਮਰਜੀਬੜਿਆਂ ਦਾ ਜੱਥਾ ਭੇਜਿਆ ਜਾਵੇਗਾ, ਇਹ ਵੀ ਸਾਫ਼ ਹੋ ਜਾਵੇਗਾ। ਪਰ ਉਸ ਤੋਂ ਪਹਿਲਾਂ ਅੱਜ ਸਭ ਤੋਂ ਵੱਡੀ ਮੀਟਿੰਗ ਜਿਹੜੀ ਕਿਸਾਨਾਂ ਦੀ ਆ, ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਰਮਿੰਦਰ ਪਟਿਆਲਾ, ਉਸ ਤੋਂ ਇਲਾਵਾ ਜਿੱਧਰ ਦੋਨੋਂ ਫੋਰਮਾਂ ਦੇ ਜਿਹੜੇ ਲੀਡਰ ਹੋਣਗੇ, ਖਨੌਰੀ ਬਾਰਡਰ ਦੇ ਲੀਡਰ ਹੋਣਗੇ, ਸ਼ੰਭੂ ਬਾਰਡਰ ਦੇ ਲੀਡਰ ਹੋਣਗੇ, ਸਰਵਣ ਸਿੰਘ ਪੰਧੇਰ, ਮਨਜੀਤ ਸਿੰਘ ਰਾਏ, ਬਲਵੰਤ ਸਿੰਘ ਬੈਰਾਮਕੇ ਤੇ ਉਧਰ ਅਭਿਮਨਿਊ ਕੋਹਾੜ, ਕਾਕਾ ਕੋਟਲਾ ਤੇ ਹੋਰ ਕਈ ਕਿਸਾਨ ਆਗੂ ਜਿਹੜੇ ਹੋਣਗੇ ਇਸ ਮੀਟਿੰਗ ਦੇ ਵਿੱਚ। ਪਹਿਲਾਂ ਵੀ ਕਈ ਮੀਟਿੰਗਾਂ ਹੋ ਚੁੱਕੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੇ ਨਾਲ। ਦੋਵੇਂ ਫੋਰਮ ਜਿਹੜੇ ਨੇ, ਗੈਰ ਰਾਜਨੀਤਿਕ ਭਾਰਤ ਤੇ ਕੇਐਮਐਮ ਜੋ ਸ਼ੰਭੂ ਬਾਰਡਰ ਦੇ ਉੱਤੇ ਲੱਗਿਆ ਹੋਇਆ, ਉਹਨਾਂ ਦੀ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਕਿ ਅਸੀਂ ਏਕਤਾ ਲੈ ਕੇ ਜਾਈਏ, ਏਕਤਾ ਦਾ ਪ੍ਰਤੀਕ ਕਰੀਏ, ਕਿਉਂਕਿ ਏਕੇ ਦੇ ਵਿੱਚ ਬਲ ਹੁੰਦਾ, ਏਕਾ ਤੇ ਸਬਰੀ ਜਤਾਉਂਦਾ। ਇਸ ਕਰਕੇ ਸਾਨੂੰ ਕਹਿੰਦੇ ਜੇ ਅਸੀਂ ਲੜਾਈ ਇੱਕ ਲੜ ਰਹੇ ਹਾਂ, ਕਿ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਲੜਾਈ ਲੜ ਰਹੇ ਹਾਂ, ਫਿਰ ਇਕੱਠੇ ਹੋ ਕੇ ਕਿਉਂ ਨਾ ਲੜ ਲਈਏ? ਜਦੋਂ ਇੱਕ ਰਸਤਾ ਇੱਕ, ਤੁਸੀਂ ਬੇਸ਼ੱਕ ਵੱਖੋ ਵੱਖਰੇ ਆ ਪਰ ਮੰਜ਼ਿਲ ਤੁਹਾਡੀ ਇੱਕ ਆ, ਤਾਂ ਫਿਰ ਇੱਕੋ ਰਸਤੇ ਨੂੰ ਹੋ ਕੇ ਚੱਲੀਏ ਸਾਰੇ ਜਣੇ, ਤਾਂ ਵੱਖੋ ਵੱਖਰੀਆਂ ਡਫਲੀਆਂ ਕਿਉਂ ਵਜਾ ਰਹੇ ਹਾਂ? ਤਾਂ ਇਸ ਨੂੰ ਲੈ ਕੇ ਪਹਿਲਾਂ ਵੀ ਕਈ ਮੀਟਿੰਗਾਂ ਪਟਿਆਲੇ ਦੇ ਵਿੱਚ ਹੋ ਚੁੱਕੀਆਂ, ਪਾਤੜਾਂ ਦੇ ਵਿੱਚ ਮੀਟਿੰਗਾਂ ਹੋ ਚੁੱਕੀਆਂ, ਪਰ ਅੱਜ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਆ। ਇਸ ਮੀਟਿੰਗ ਦੇ ਉੱਤੇ ਖਾਸ ਕਰਕੇ ਨਜ਼ਰਾਂ ਇਸ ਕਰਕੇ ਰਹਿਣਗੀਆਂ ਕਿਉਂਕਿ ਜਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬੀਤੇ ਕੱਲ ਖਰਾਬ ਹੋ ਗਈ, ਇੱਕ ਸੌ ਤਿੰਨ ਬੁਖਾਰ, ਬੀਪੀ ਵੱਧ ਗਿਆ, ਲੀਵਰ ਕਿਡਨੀਆਂ ਦੇ ਵਿੱਚ ਸਮੱਸਿਆ, ਲਗਾਤਾਰ ਸਿਹਤ ਉਹਨਾਂ ਦੀ ਬਿਲਕੁਲ ਜ਼ਿਆਦਾ ਡਾਊਨ ਹੁੰਦੀ ਹੋਈ ਨਜ਼ਰ ਆ ਰਹੀ ਆ। ਤਾਂ ਕਿਸੇ ਵੇਲੇ ਵੀ ਕੋਈ ਵੀ ਖਬਰ ਮੰਦਭਾਗੀ ਆ ਸਕਦੀ ਆ ਖਨੌਰੀ ਬਾਰਡਰ ਤੋਂ। ਤਾਂ ਇਸ ਕਰਕੇ ਕਹਿੰਦੇ ਉਸ ਤੋਂ ਪਹਿਲਾਂ ਪਹਿਲਾਂ ਜੇਕਰ ਅਜਿਹਾ ਹੋ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਇਸ ਦੁਨੀਆ ਦੇ ਵਿੱਚ ਨਾ ਰਹੇ, ਕਹਿੰਦੇ ਬਾਅਦ ਦੇ ਵਿੱਚ ਫਿਰ ਸਾਨੂੰ ਪਛਤਾਉਣਾ ਬਹੁਤ ਜ਼ਿਆਦਾ ਪਵੇਗਾ। ਜਗਜੀਤ ਸਿੰਘ ਡੱਲੇਵਾਲ ਦੇ ਹੁੰਦੇ ਹੁੰਦੇ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ, ਉਹਨਾਂ ਦੇ ਜਿਉਂਦੇ ਰਹਿੰਦੇ ਰਹਿੰਦੇ ਕਹਿੰਦੇ ਅਸੀਂ ਇਹ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਕੇਂਦਰ ਸਰਕਾਰ ਤੋਂ ਬਣਾ ਲਈਏ, ਤਾਂ ਜੋ ਉਹਨਾਂ ਦੇ ਵਿੱਚ ਵੀ ਜੋਸ਼ ਆ ਜਾਵੇ, ਤਾਂ ਜੋ ਉਹਨਾਂ ਦੇ ਵਿੱਚ ਵੀ ਹੋਰ ਜਾਨ ਪੈ ਜਾਵੇ, ਤਾਂ ਜੋ ਉਹ ਵੀ ਆਪਣੇ ਪਰਿਵਾਰ ਦੇ ਵਿੱਚ ਜਾ ਸਕਣ। ਤਾਂ ਇਸ ਕਰਕੇ ਅੱਜ ਮੰਥਨ ਹੋਣ ਜਾ ਰਿਹਾ ਵੱਡਾ ਚੰਡੀਗੜ੍ਹ ਦੇ ਵਿੱਚ, ਤਿੰਨ ਫੋਰਮਾਂ ਦੀ ਮੀਟਿੰਗ, ਦੋਵੇਂ ਫੋਰਮ ਜੋ ਹੁਣ ਅੰਦੋਲਨ ਲੜ ਰਹੇ ਨੇ, ਤੀਜਾ ਫੋਰਮ ਜੋ ਸੰਯੁਕਤ ਕਿਸਾਨ ਮੋਰਚਾ, ਜਿਸ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਉਗਰਾਹਾਂ ਤੇ ਹੋਰ ਕਈ ਕਿਸਾਨ ਆਗੂ ਜਿਹੜੇ, ਰੁਲਦੂ ਸਿੰਘ ਮਾਨਸਾ ਸਮੇਤ ਬਹੁਤ ਕਿਸਾਨ ਆਗੂ ਜਿਹੜੇ ਨੇ ਉਹ ਮੌਜੂਦ ਹੋਣਗੇ ਅੱਜ ਮੀਟਿੰਗ ਦੇ ਵਿੱਚ। ਪਰ ਅੱਜ ਦੇ ਮੰਥਨ ਦੇ ਵਿੱਚ ਕੀ ਇਹ ਏਕਤਾ ਬਣਦੀ ਆ, ਏਕਤਾ ਤੇ ਸਹਿਮਤੀ ਬਣਦੀ ਆ, ਜਾਂ ਫਿਰ ਫਿਰ ਤੋਂ ਪਹਿਲਾਂ ਦੀ ਤਰ੍ਹਾਂ ਜਿਵੇਂ ਕੇਂਦਰ ਸਰਕਾਰ ਮੀਟਿੰਗਾਂ ਤੇ ਮੀਟਿੰਗਾਂ ਦੇ ਰਹੀ ਆ, ਉਸ ਤਰੀਕੇ ਨਾਲ ਆਪਸ ਦੇ ਵਿੱਚ ਕਿਸਾਨ ਵੀ ਮੀਟਿੰਗਾਂ ਤੇ ਮੀਟਿੰਗਾਂ ਦੇਣਗੇ?